ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣਾ ਅੱਜ ਸਫ਼ਰਾਂ ਦੇ ਵਿੱਚ ਪਤਾ ਹੀ ਨਹੀਂ ਕਿੰਨਵਾਂ ਦਿਨ ਹੈ, ਸਫ਼ਰ ਚੱਲੀ ਜਾਂਦੇ ਆ। ਤੇ ਤਰੀਕ ਹੈ ਅੱਜ 6 ਮਈ ਤੇ manali ਦੇ ਉਸੇ ਬਾਈ ਦੇ ਕਮਰੇ 'ਚ ਬੈਠੇ ਹਾਂ ਆਪਾਂ। ਤੇ ਇਸ ਤੋਂ ਗਾਂਹ ਹੁਣ ਮੁਸਾਫਰ ਹੈ ਜਿਹੜਾ ਚੱਲਣ ਨੂੰ ਤਿਆਰ ਹੈ ਤੇ ਦੁਚਿੱਤੀ ਜਿਹਾ ਥੋੜ੍ਹਾ ਜਿਹਾ। ਕੇਰਾਂ ਜਦੋਂ ਤੁਸੀਂ ਇੱਕ ਥਾਂ 'ਤੇ ਠਹਿਰ ਜਾਂਦੇ ਹੋ, ਪੜਾਅ ਆ ਜਾਂਦਾ ਤੁਹਾਡਾ, ਉਦੋਂ ਗਾਂਹ ਜਦੋਂ ਚਾਲੇ ਪਾਉਣੇ ਹੁੰਦੇ ਆ, ਉਦੋਂ ਥੋੜ੍ਹਾ ਜਿਹਾ ਮਨ ਕਰਦਾ ਹੀ ਹੁੰਦਾ ਵੀ ਕਿੱਧਰ ਨੂੰ ਜਾਈਏ, ਕਿਵੇਂ ਕਰੀਏ, ਨਾ ਜਾਈਏ ਕਿ ਰਹਿਣ ਦਈਏ। ਸੋ ਥੱਲੇ ਨੂੰ ਚੱਲਦੇ ਹਾਂ ਥੋੜ੍ਹਾ ਜਿਹਾ। ਇੱਥੋਂ ਤਿੰਨ ਚਾਰ ਵੈਲੀਆਂ ਨੇ, ਵਾਦੀਆਂ ਨੇ, ਸੈਂਜ ਵੈਲੀ, ਪਾਰਵਤੀ ਵੈਲੀ, ਤੀਰਥਨ ਵੈਲੀ। ਇਹਨਾਂ ਦੇ ਵਿੱਚ ਬਹੁਤ ਸੋਹਣੇ ਪਿੰਡ ਹੈ ਤੇ ਥਾਵਾਂ ਵੀ ਹੈਗੀਆਂ, ਜਿਵੇਂ Manikaran ਸਾਹਿਬ ਜਿਹੜੀ ਹੈਗੀ ਉਹ ਤੀਰਥਨ ਪਾਰਵਤੀ ਵੈਲੀ ਦੇ ਵਿੱਚ ਹੈ, ਪਾਰਵਤੀ ਨਦੀ ਦੇ ਕਿਨਾਰੇ ਬਣਿਆ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਸ਼ਿਵਜੀ ਮਹਾਰਾਜ ਦੇ ਨਾਲ ਵੀ ਉਹਦੀ ਜਿਹੜੀ ਹੈਗੀ ਆ ਕਹਾਣੀ ਜੁੜਦੀ ਹੈ। ਉੱਧਰ ਨੂੰ ਚੱਲਦੇ ਹਾਂ, ਆਪਾਂ ਨੂੰ ਘੰਟਾ ਡੇਢ ਘੰਟਾ ਲੱਗੂਗਾ, ਹੌਲੀ ਹੌਲੀ ਸਫ਼ਰ ਕੱਢਦੇ ਹਾਂ। ਤੇ ਨਾਲ ਹੈ ਮੇਰੇ ਜੁੜੇ ਹੋਏ ਪਵਨ ਜੀ। ਠੀਕ ਹੈ ਸਰ?
ਠੀਕ ਹੈ ਜੀ।
ਬਹੁਤ ਤੁਹਾਡੇ ਨਾਲ ਸੋਹਣਾ ਸਮਾਂ ਬਤੀਤ ਹੋਇਆ ਤੇ ਆਸ ਕਰਦੇ ਹਾਂ, ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਵੀ ਗਾਂਹ ਵੀ ਆਪਾਂ ਸਫ਼ਰਾਂ ਦੇ ਵਿੱਚ ਇੱਦਾਂ ਹੀ ਬਣੇ ਰਵਾਂਗੇ। ਠੀਕ ਹੈ ਜੀ। ਕਵਿਤਾਵਾਂ ਦੀ ਕਿਤਾਬ ਤੁਹਾਨੂੰ ਦੇਤੀ ਹੈ।
ਹਾਂਜੀ, ਉਹਦੀ ਆਪਣੀ।
मैं आपका मुरीद हूँ। ਠੀਕ ਹੈ, ਸਰਦਾਰ ਮੁਰੀਦ, ਇਹਨੂੰ ਪੜ੍ਹੋ।
ਇਹ ਆਪਾਂ ਪੜ੍ਹ ਲਈ।
ਬਸ, ਠੀਕ ਹੈ ਜੀ।
ਠੀਕ ਹੈ ਜੀ, ਚਲੋ।
ਹਲਕੀ ਹਲਕੀ ਬੱਦਲਵਾਈ ਦੇ ਵਿੱਚ ਆਪਾਂ 14 ਕੇਬਲਸ ਤੋਂ ਬਾਈ ਪਵਨ ਤੋਂ ਵਿਦਾ ਲੈ ਕੇ manali ਵੱਲ ਨੂੰ ਆ ਗਏ ਹਾਂ। ਤੇ ਆਹ manali ਦਾ ਉਹ ਚੌਂਕ ਹੈ ਜਿਹੜਾ ਇੱਧਰ ਨੂੰ ਜਾਈਏ ਤਾਂ manali ਸ਼ਹਿਰ ਚਲੇ ਜਾਂਦੇ ਆ ਤੇ ਇੱਧਰ ਨੂੰ ਜਾਈਏ ਤਾਂ ਨਗਰ ਵਾਲੇ ਪਾਸੇ ਜਾਂਦੇ। ਇੱਥੋਂ ਇੱਕ ਰਾਹ ਪੜਦਾ ਹੈਗਾ ਕੁੱਲੂ ਨੂੰ ਤੇ ਉੱਪਰ ਚਲੇ ਜਾਂਦਾ ਮਾਲ ਰੋਡ ਨੂੰ। ਸੋ ਇੱਧਰਲੇ ਪਾਸੇ ਦੋ ਰਸਤੇ ਪਟਣਗੇ ਤੇ ਦੋਨਾਂ ਚੋਂ ਆਪਾਂ ਖੱਬੇ ਹੱਥ ਵਾਲਾ ਲਵਾਂਗੇ। ਆਹ ਰਸਤਾ ਹੈਗਾ ਨਗਰ ਵਾਲਾ, ਨਗਰ ਤੋਂ ਹੋ ਕੇ ਇਹ ਵੀ ਕੁੱਲੂ ਨਿਕਲ ਜਾਂਦਾ ਹੈਗਾ। ਮਈ ਦਾ ਮਹੀਨਾ ਹਜੇ ਟੂਰਿਸਟ ਇੱਥੇ ਘੱਟ ਹੈ। ਇਹ ਟੈਕਸੀ ਸਟੈਂਡ ਹੈ ਇਹਨਾਂ ਦਾ, ਅੱਗੇ ਬੱਸ ਸਟੈਂਡ ਹੈ। ਤੇ ਜੂਨ ਦੇ ਮਹੀਨੇ 'ਚ ਜਾਂ 15 ਮਈ ਜਾਂ 20 ਮਈ ਤੋਂ ਬਾਅਦ ਇੱਥੇ ਪੂਰੀ ਰਸ਼ ਹੋ ਜਾਂਦੀ, ਪੂਰਾ ਭੀੜ ਹੋ ਜਾਂਦੀ ਹੈ, ਇੱਥੇ ਜਾਮ ਲੱਗਣ ਲੱਗ ਜਾਂਦਾ ਹੈ। ਜੂਨ ਦੇ ਵਿੱਚ ਤੁਸੀਂ ਮਤਲਬ 10-11 ਵਜੇ ਇੱਥੋਂ ਲੰਘਣ ਲਈ ਤੁਹਾਨੂੰ 1.5-2 ਘੰਟੇ ਲੱਗ ਜਾਂਦੇ ਆ ਕਾਰਾਂ ਵਾਲਿਆਂ ਨੂੰ, ਵੱਧ ਵੀ ਲੱਗ ਸਕਦੇ, ਪਰ ਮੋਟਰ ਬਾਈਕ ਵਾਲਾ ਲੰਘ ਜਾਂਦਾ। ਸੋ ਇਸ ਤੋਂ ਅੱਗੇ ਚੱਲਦੇ ਹਾਂ, ਕੁੱਲੂ ਹੁੰਦੇ ਹੋਏ ਆਪਾਂ ਭੁੰਤਰ ਪਹੁੰਚਦੇ ਹਾਂ ਤੇ ਭੁੰਤਰ ਤੋਂ ਦੇਖਦੇ ਹਾਂ ਕਿਹੜਾ ਰਾਹ ਫੜਨਾ, ਜਿੱਬੀ ਵਾਲਾ, Manikaran ਵਾਲਾ ਜਾਂ ਛਾਂਗੜ ਵਾਲਾ। ਇੱਧਰਲੇ ਪਾਸੇ ਟੂ ਲੇਨ ਹੈ ਤੇ ਆਹ ਟੂ ਲੇਨ ਜਿਹੜੀ ਹੈਗੀ ਇਹ ਦਰਿਆ ਬਿਆਸ ਦੇ ਵਿੱਚ ਰੁੜ ਗਈ। ਆਪਾਂ ਕਹਿੰਦੇ ਨੇ ਭਾਈ ਵੀ ਦਰਿਆ ਬਿਆਸ ਜਿਹੜਾ ਹੈਗਾ ਸੜਕ ਰੋੜ ਕੇ ਲੈ ਗਿਆ। ਸੜਕ ਨਹੀਂ ਰੋੜ ਕੇ ਲੈ ਗਿਆ, ਉਹਨੇ ਆਪਦਾ ਰਾਹ ਬਣਾਇਆ ਜਿਹੜਾ ਰਾਹ ਉਹਦਾ ਸੀਗਾ ਪਹਿਲਾਂ ਦਾ। ਆਪਾਂ ਹੀ ਉਹਦਾ ਰਾਹ ਮੱਲਿਆ ਸੀਗਾ, ਅਗਲੇ ਨੇ ਆਪਦਾ ਰਾਹ ਫਿਰ ਮੋਕਲਾ ਕਰ ਲਿਆ। ਸੜਕ ਟੁੱਟੀ ਪਈ ਹੈ, ਜਦੋਂ ਮੀਂਹ ਪੈਂਦੇ ਆ ਜੂਨ ਦੇ ਵਿੱਚ ਇਹ ਸੜਕ ਵਹਾ ਕੇ ਨਾਲ ਲੈ ਗਿਆ ਆਪਣੀ। ਇਹ ਦਰਿਆ ਬਿਆਸ ਜਿਹੜਾ ਸਤਲੁਜ ਨਾਲ ਅੱਗੇ ਜਾ ਕੇ ਹਰੀਕੇ ਪੱਤਣ ਰਲਦਾ ਹੈ। manali ਉੱਪਰੋਂ ਇਹ ਬਿਆਸ ਕੁੰਡ ਚੋਂ ਨਿਕਲਦਾ ਹੈ। ਉਹ ਵੀ ਇੱਕ ਸੋਹਣਾ ਟਰੈਕ ਹੈ। manali ਦੇ ਆਸੇ-ਪਾਸੇ ਕਾਫੀ ਟਰੈਕ ਹੈ ਜਿਹੜੇ ਕੀਤੇ ਜਾ ਸਕਦੇ ਆ, ਛੋਟੇ ਛੋਟੇ। ਪੁਸ਼ਕਰ ਦੇ ਵਿੱਚ ਆਪਾਂ ਹੌਟ ਏਅਰ ਬੈਲੂਨਸ ਕਰਕੇ ਵਾਸਤੇ ਪੁੱਛਿਆ ਸੀਗਾ ਵੀ ਭਾਈ ਵੀ ਹੌਟ ਏਅਰ ਬੈਲੂਨ ਦੀ ਸਵਾਰੀ ਕਰਾਉਂਦੇ ਆ, ਪਰ ਉਹ ਕਹਿੰਦੇ ਵੀ ਨਹੀਂ, ਇੱਥੇ ਇੱਕ ਦੋ ਘਟਨਾਵਾਂ ਕਰਕੇ ਬੰਦ ਕਰਤੀਆਂ। ਪਰ manali ਦੇ ਵਿੱਚ ਇਹੋ ਜਿਹੇ ਹੌਟ ਏਅਰ ਬੈਲੂਨ ਰੱਖੀ ਬੈਠੇ ਆ। ਪਰ ਮੈਨੂੰ ਇਹ ਵੀ ਪਤਾ ਲੱਗਿਆ ਪਵਨ ਤੋਂ, ਕਹਿੰਦੇ ਵੀ ਇਹ ਵੀ ਕੋਈ ਬਾਹਲਾ ਤਾਂਹ ਨਹੀਂ ਉਡਾਉਂਦੇਗੇ, ਬੰਨਿਆ ਹੋਇਆ ਇਹਨਾਂ ਨੇ ਬਸ ਥੋੜ੍ਹਾ ਜਿਹਾ ਉੱਚਾ ਕਰਕੇ ਤੇ ਬਸ ਉਹਨੂੰ ਕਹਿੰਦਾ ਜਿਹੜਾ ਹੈਗਾ ਝਾਕਾ ਵਾਕਾ ਦਿਖਾ ਦਿੰਦੇ ਆ ਤੇ ਉੱਥੇ ਹੀ ਰੱਖਦੇ ਆ ਬਸ।
ਆ ਇਹਨਾਂ ਨੇ ਰੱਸੀਆਂ ਬੰਨੀਆਂ ਹੋਈਆਂ ਤੇ ਬਸ ਇੰਨਾ ਕੁ ਉਡਾਉਂਦੇ ਆ ਇਹ। ਮਤਲਬ ਉੱਪਰ ਫਿਰ ਇਹ ਜਾ ਕੇ ਤੇ ਵਾਪਸ ਆਉਣ ਦਾ ਇਹਨਾਂ ਕੋਲ ਕੋਈ ਸਿਸਟਮ ਨਹੀਂ ਹੈਗਾ। ਪਰ ਕਈ ਜਿਹੜੇ ਬਾਹਰਲੇ ਮੁਲਕ ਹੈ, ਉਹਨਾਂ ਦੇ ਵਿੱਚ ਇਹ ਉੱਪਰ ਦੂਰ ਲਿਜਾ ਕੇ ਤੇ ਇਹਨੂੰ ਕੰਟਰੋਲ ਕਰਕੇ ਵਾਪਸ ਫਿਰ ਥੱਲੇ ਲੈਂਡ ਕਰਾਉਂਦੇ ਆ। ਪਰ ਇਹ ਬਾਈਆਂ ਕੋਲੇ ਬਸ ਸਿਰਫ ਇੰਨਾ ਹੀ ਹੈ ਵੀ ਜਾਂਦਾ ਹੋਊਗਾ ਕੋਈ 100 ਫੁੱਟ ਉੱਚਾ ਜਾ ਵੜਿਆ, 100, 125 ਫੁੱਟ ਉੱਚਾ, ਉਦੋਂ ਵੱਧ ਵੀ ਹੋ ਸਕਦਾ। ਲਓ ਜੀ। ਹਵਾ ਦੇ ਵਿੱਚ ਪੰਛੀ ਵਾਂਗ ਉੱਡਣ ਦੀ ਰੀਝ ਪੈਦਾ ਕਰਨ ਵਾਸਤੇ ਮਨੁੱਖ ਨੇ ਇਹੋ ਜਿਹੇ ਤਰੀਕੇ ਲੱਭੇ ਆ। ਪੈਰਾਗਲਾਈਡਿੰਗ, ਪਿੱਛੇ ਇੱਕ ਪਾਇਲਟ ਤੇ ਉਹਦੇ ਅਗਲੇ ਪਾਸੇ ਤੁਸੀਂ ਬਹਿ ਕੇ ਸੀਟ ਤੇ ਹਵਾ ਦੇ ਵਿੱਚ ਤਾਰੀਆਂ ਲਾ ਸਕਦੇ ਹੋ। ਬੀਰ ਬਲਿੰਗ ਆਪਾਂ ਕੀਤੀ ਸੀਗੀ ਇਹ, ਇੱਧਰਲੇ ਪਾਸੇ ਇਹ ਛਾਲ ਮਾਰਦੇ ਆ। ਕੋਈ ਵੱਡਾ ਸਾਰਾ ਘਾਹ ਦਾ ਮੈਦਾਨ ਹੁੰਦਾ ਜਿੱਥੋਂ ਇਹ ਭੱਜ ਕੇ ਤੇ ਛਾਲ ਮਾਰਦੇ ਆ ਤੇ ਫਿਰ ਹਵਾ ਦੇ ਵਿੱਚ ਉੱਪਰ ਉੱਚੇ ਉੱਡਦੇ ਆ। ਤੇ ਮੈਨੂੰ ਉੱਥੇ ਬੀਰ ਬਲਿੰਗ ਇੱਕ ਬੰਦੇ ਨੇ ਦੱਸਿਆ ਸੀ, ਕਹਿੰਦੇ manali ਤੋਂ ਸਿੱਧਾ ਬੰਦਾ ਬੀਰ ਬਲਿੰਗ ਵੀ ਇੱਕ ਪੈਰਾਗਲਾਈਡਿੰਗ ਰਾਹੀਂ ਆਇਆ ਸੀਗਾ ਤੇ ਇੱਥੇ ਅੱਗੇ ਜਾ ਕੇ ਉਤਰ ਜਾਂਦੇ ਆ ਇਹ। ਇੱਥੇ ਕਿਸੇ ਜਗ੍ਹਾ ਤੇ ਲੈਂਡਿੰਗ ਸਾਈਟ ਬਣੀ ਹੋਊਗੀ, ਉੱਥੇ ਉਤਰ ਜਾਂਦੇ ਆ। ਪਰ ਇਹ ਖਤਰਨਾਕ ਵੀ ਹੈ ਕਈ ਵਾਰੀ, ਜਦੋਂ ਮੌਸਮ ਠੀਕ ਨਾ ਹੋਵੇ ਤਾਂ। ਪਿੱਛੇ ਜਿਹੇ ਇੱਕ ਪੈਰਾਗਲਾਈਡਰ ਦੀ ਬਿਜਲੀ ਦੀਆਂ ਤਾਰਾਂ ਚੜਨ ਕਰਕੇ ਮੌਤ ਵੀ ਹੋ ਗਈ ਸੀ। ਸਾਹਮਣੇ ਇਸ ਚੌਂਕ ਤੋਂ ਖੱਬੇ ਹੱਥ Manikaran ਤੇ ਸਿੱਧਾ ਚੰਡੀਗੜ੍ਹ ਤੇ ਸੱਜੇ ਹੱਥ ਭੁੰਤਰ। ਇੱਥੇ ਆ ਕੇ ਪਾਰਵਤੀ ਨਦੀ ਜਿਹੜੀ ਹੈਗੀ ਆ, ਉਹ ਬਿਆਸ ਦਰਿਆ ਨਾਲ ਮਿਲ ਜਾਂਦੀ ਹੈ। ਹੁਣ ਆਪਾਂ ਪਾਰਵਤੀ ਨਦੀ ਦੇ ਨਾਲ ਨਾਲ ਸਫ਼ਰ ਕਰਾਂਗੇ। ਪਾਰਵਤੀ ਆਪਣੇ ਖੱਬੇ ਪਾਸੇ ਵਹਿੰਦੀ ਹੈ। ਇਹ ਰਸਤਾ Kasol, Kasol ਤੋਂ ਅੱਗੇ Manikaran, Manikaran ਤੋਂ ਅੱਗੇ ਤੋਸ਼, ਮਤਲਬ ਪਾਰਵਤੀ ਵੈਲੀ ਦੇ ਪਿੰਡ ਹੈ ਇਹ ਸਾਰੇ ਰਸਤੇ ਤੇ, ਉਹ ਦੇਖਾਂਗੇ ਆਪਾਂ।
ਪਾਰਵਤੀ ਨਦੀ ਤੇ ਪਾਰਵਤੀ ਨਦੀ ਦੇ ਉੱਪਰ ਬਣਿਆ ਹੋਇਆ ਗੁਰਦੁਆਰਾ Manikaran ਸਾਹਿਬ। ਇੱਕ ਇੱਧਰਲੇ ਪਾਸੇ ਹੈ ਮਹਾਰਾਜ ਦਾ ਸਥਾਨ, ਇੱਧਰ ਮੇਨ ਗੁਰਦੁਆਰਾ ਸਾਹਿਬ ਦੀ ਇਮਾਰਤ, ਗੁਰਦੁਆਰਾ ਸਾਹਿਬ Manikaran. ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ਼੍ਰੀ Manikaran ਸਾਹਿਬ। ਤੇ ਨਾਰਾਇਣ ਹਰੀ ਜੀ ਨੇ ਇਸ ਸਥਾਨ ਨੂੰ ਖੋਜਿਆ ਤੇ ਨਾਲ ਹੀ ਸ਼ਿਵ ਮੰਦਿਰ। ਪਾਣੀ ਦੇ ਵਿੱਚੋਂ ਜਿਹੜਾ ਭਾਫਾਂ ਨਿਕਲ ਰਹੀਆਂ, ਧੂੰਆਂ, ਇਹ ਇਸ ਧਰਤੀ ਦੀ ਖਾਸੀਅਤ ਹੈ। ਇੱਥੇ ਗੰਧਕ, ਸਲਫਰ, ਉਹ ਸਾਰੇ ਤੱਤ ਜਿਹੜੇ ਹੈਗੇ ਆ ਪਾਣੀ 'ਚ। ਉਹ ਪਿਛਲੇ ਪਾਸੇ ਸ਼ਿਵਜੀ ਮੰਦਿਰ। ਪੁਰਾਣ ਕਥਾ ਦੇ ਵਿੱਚ ਇਹ ਕਿਹਾ ਜਾਂਦਾ ਵੀ ਜਦੋਂ ਸ਼ਿਵਜੀ ਤੇ ਪਾਰਵਤੀ ਨੇ ਇੱਥੇ ਕਾਫੀ ਸਾਲ ਤਪ ਕੀਤਾ, ਇੱਕ ਵਾਰ ਪਾਰਵਤੀ ਮਾਤਾ ਦਾ ਮਤਲਬ ਨਹਾਉਂਦਿਆਂ ਦਾ ਜਿਹੜੀ ਮਣੀ ਸੀ ਉਹ ਡਿੱਗ ਪਈ ਸੀ ਤੇ ਸ਼ੇਸ਼ਨਾਗ ਦੇ ਮੂੰਹ ਚਲੀ ਗਈ ਸੀਗੀ। ਜਦੋਂ ਉਹਨਾਂ ਨੇ ਕਿਹਾ ਵੀ ਮੇਰੀ ਮਣੀ ਲੱਭ ਕੇ ਦਿਓ, ਤਾਂ ਜਦੋਂ ਮਣੀ ਦੇਣ ਤੋਂ ਮਨਾ ਕਰਤਾ ਸ਼ੇਸ਼ਨਾਗ ਨੇ, ਤਾਂ ਸ਼ਿਵ ਜਿਹੜੇ ਹੈਗੇ ਆ ਉਹ ਤਾਂਡਵ ਕਰਨ ਲੱਗ ਪਏ ਤੇ ਤਾਂਡਵ ਕਰਨ ਤੇ ਜਿਹੜੀ ਹੈਗੀ ਆ ਉੱਥੇ ਨੈਣਾ ਦੇਵੀ ਪ੍ਰਗਟ ਹੋਈ, ਤੀਜਾ ਨੇਤਰ ਖੁੱਲ੍ਹਿਆ। Manikaran ਨੂੰ ਨੈਣਾ ਦੇਵੀ ਜੀ ਦਾ ਜਨਮ ਸਥਾਨ ਵੀ ਕਿਹਾ ਜਾਂਦਾ ਹੈ। ਤੇ ਉਸ ਤੋਂ ਬਾਅਦ ਸ਼ੇਸ਼ਨਾਗ ਨੇ ਮਣੀਆਂ ਹੀ ਮਣੀਆਂ ਸਿੱਟਣੀਆਂ ਸ਼ੁਰੂ ਕਰਤੀਆਂ ਤੇ ਪਾਰਵਤੀ ਨੂੰ ਸ਼ਿਵ ਜੀ ਨੇ ਕਿਹਾ, ਭਾਈ ਮਣੀ ਪਛਾਣ ਲਓ ਆਪਦੀ। ਪਰ ਉਸ ਤੋਂ ਬਾਅਦ ਜਿਹੜੀਆਂ ਮਣੀਆਂ ਪੱਥਰਾਂ ਦੇ ਵਿੱਚ ਬਦਲ ਗਈਆਂ ਵੀ ਤਾਂ ਕਿ ਕਲਯੁੱਗ 'ਚ ਲੋਕ ਲੜਨ। ਤੇ ਮਹਾਰਾਜ ਆਏ ਸੀ ਆਪਦੀ ਉਦਾਸੀ ਵੇਲੇ 1574 ਈਸਵੀ 'ਚ। 1574 'ਚ ਇੱਥੇ ਆਏ ਸੀਗੇ ਤੇ ਉਬਲਦੇ ਹੋਏ ਪਾਣੀ ਤੇ ਮਰਦਾਨੇ ਤੋਂ ਰੋਟੀਆਂ ਜਿਹੜੀਆਂ ਹੈਗੀਆਂ ਪਕਵਾਈਆਂ ਸੀ। ਕਿਆ ਬਾਤ, ਸ਼ਾਨਦਾਰ।
ਮੈਂ ਦੂਜੀ ਹੈ। ਜਾ ਕੋ ਰੇ ਕਿਰਪਾ ਕਰੇ, ਜੀਵਤ ਸੋਈ ਮਰੇ, ਸਾਸ ਮਾਇਆ ਤਰੇ। ਨਾਨਕ ਸੋ ਜਨ ਹਰ ਹਰ, ਨਾਨਕ ਸੋ ਜਨ ਦਰ ਹਰ ਸੀਜੀਐ। ਹੋਰੀ ਮਹਲਾ ਪੰਜਵਾਂ। ਸਭ ਕੋ ਗੋਰਾ ਸਾਰ ਕੋ। ਹੋਰੀ ਮਹਲਾ ਪੰਜਵਾਂ। ਗੁਣ ਕੀਰਤ ਗੁਣ ਕੀਰਤ ਨਿਧ ਮੋਰੀ ਰਹਾਉ। ਤੂੰ ਹੀ ਰਸ ਤੂੰ ਹੀ ਜਸ ਤੂੰ ਹੀ ਰੂਪ ਤੂੰ ਹੀ ਰੰਗ ਆਸ ਓਟ ਪ੍ਰਭ ਤੋਰੀ। ਤੂੰ ਹੀ ਮਾਨ ਤੂੰ ਹੀ ਦਾਨ ਧਾਨ ਤੂੰ ਹੀ ਪਤ ਤੂੰ ਹੀ ਪ੍ਰਾਨ।
ਗੁਰਦੁਆਰਾ Manikaran ਸਾਹਿਬ ਦਾ ਇਤਿਹਾਸ। Manikaran ਪ੍ਰਾਚੀਨ ਸਮੇਂ ਤੋਂ ਹੀ ਬ੍ਰਹਿਮੰਡ ਵਿੱਚ ਉੱਤਮ ਤੀਰਥ ਮੰਨਿਆ ਜਾਂਦਾ ਹੈ ਤੇ ਮਹਾਰਾਜ ਪਹਿਲੇ ਪਾਤਸ਼ਾਹ ਦਾ ਵੀ ਇਹ ਚਰਨ ਛੋਹ ਪ੍ਰਾਪਤ ਸਥਾਨ ਹੈ। ਆਰਤੀ ਰੋਜ਼ਾਨਾ 7:30 ਤੋਂ ਸ਼ਾਮ 8:30 ਤੱਕ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੀ ਸਮਾਪਤੀ, ਤੇ ਸਵੇਰੇ ਜਿਹੜਾ 2 ਵਜੇ ਪ੍ਰਕਾਸ਼ ਹੁੰਦਾ ਹੈ। ਤੇ ਇੱਥੇ ਜਾਣਕਾਰੀ ਦਿੱਤੀ ਵੀ ਹੈ ਪਹਿਲੀ ਮੰਜ਼ਿਲ ਦੀ, ਦੂਜੀ ਮੰਜ਼ਿਲ ਦੀ, ਤੀਜੀ, ਚੌਥੀ ਮੰਜ਼ਿਲ ਦੀ, ਛੇਵੀਂ ਪੁਲ, ਪੁਲ ਪਾਰ, ਸਾਰਾ ਕੁਝ ਲਿਖਿਆ ਹੋਇਆ ਇੱਥੇ।
ਦਰਬਾਰ ਸਾਹਿਬ ਤੇ ਲੰਗਰ ਹਾਲ ਨੂੰ ਜਾਂਦਾ ਰਸਤਾ ਪੌੜੀਆਂ ਤੋਂ, ਤੇ ਇੱਧਰ ਜੁੱਤੇ ਵਗੈਰਾ ਉਤਾਰਨ ਲਈ ਜੋੜਾ ਘਰ ਬਣੇ ਹੋਏ ਆ, ਤੇ ਪਿਛਲੇ ਪਾਸੇ ਬਾਜ਼ਾਰ ਨਿਕਲ ਜਾਂਦਾ ਰਾਹ। ਇੱਧਰ ਲਿਖਿਆ ਹੋਇਆ ਜੀ ਬੱਸਾਂ ਦੀ ਟਾਈਮ, ਜਿਹੜੀਆਂ ਬੱਸਾਂ ਚੱਲਦੀਆਂ ਪੰਜਾਬ ਨੂੰ, Manikaran ਤੋਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਚੰਡੀਗੜ੍ਹ, ਸਾਰੀਆਂ ਹੀ ਆ, ਹਰਿਦੁਆਰ ਤੇ ਕੀਰਤਪੁਰ। ਤੇ ਆਪਾਂ ਹੁਣ ਚੱਲੇ ਹਾਂ ਬਾਹਰ ਪੁਲ ਵੱਲ ਨੂੰ। ਗੁਰਦੁਆਰਾ ਸ਼੍ਰੀ Manikaran ਸਾਹਿਬ ਤੇ ਸੰਗਤਾਂ ਦੇ ਰਹਿਣ ਲਈ ਆਹ ਹਾਲ ਬਣਾਇਆ ਹੋਇਆ ਤੇ ਕਮਰੇ ਮਿਲ ਜਾਂਦੇ ਆ, ਪਰ ਇਕੱਲਾ ਬੰਦਾ ਜਿਹੜਾ ਆਉਂਦਾ ਜਾਂ ਜੈਂਟਸ ਆਉਂਦੇ ਆ ਇਕੱਲੇ, ਉਹਨਾਂ ਨੂੰ ਕਮਰਾ ਨਹੀਂ ਦਿੰਦੇ। ਕਮਰਾ ਇਹ ਪਰਿਵਾਰਾਂ ਨੂੰ ਦਿੰਦੇ ਆ। ਇੱਥੇ ਗੱਦੇ ਵਗੈਰਾ ਦੇ ਦਿੰਦੇ ਆ ਇਹ, ਤੇ ਗੱਦਿਆਂ ਦੀ ਹਾਲਤ ਥੋੜ੍ਹੀ ਜਿਹੀ ਇੱਦਾਂ ਦੀ ਹੈ ਤੇ ਲੱਭ ਕੇ ਤੁਹਾਨੂੰ ਵੇਖਣਾ ਪੈਂਦਾ ਵੀ ਭਾਈ ਕਿਹੜੇ ਗੱਦੇ ਆ। ਕੇਰਾਂ ਬੈਠ ਗਿਆ ਇੱਥੇ, ਬਾਕੀ ਦੇਖਦਾ ਰਾਤ ਦਾ ਕੀ ਹੈਗਾ ਹਿਸਾਬ ਕਿਤਾਬ, ਤੇ ਫਿਰ ਉਸ ਹਿਸਾਬ ਨਾਲ ਅਗਲੀ ਵਿਉਂਤਬੰਦੀ ਕਰਦੇ ਹਾਂ। Welcome to Kasol hippie village. ਤੇ ਟੂਰਿਸਟ ਫੋਰਨ ਬਹੁਤ ਆਉਂਦੇ ਇੱਥੇ, ਕਿਉਂਕਿ ਇੱਥੇ ਜਿਹੜਾ ਹੈਗਾ ਰੇਵ ਪਾਰਟੀਜ਼ ਜਾਂ ਦੂਜਾ ਨਸ਼ਾ, ਇੱਥੇ ਫੋਰਨਰਸ ਬਹੁਤ ਆਉਂਦੇ ਆ, ਕਿਉਂਕਿ ਇੱਥੇ ਸੁੱਕਾ ਨਸ਼ਾ ਬਹੁਤ ਮਿਲਦਾ ਭੰਗ ਦੇ ਨਾਲ ਦਾ। ਉਹ ਇਹ ਕਰਨ ਕੁਰਨ ਇੱਥੇ ਬਹੁਤ ਆਉਂਦੇ, ਮੈਡੀਟੇਸ਼ਨ ਵਗੈਰਾ ਆਉਂਦਾ ਤੇ ਰੇਵ ਪਾਰਟੀਜ਼ ਚੱਲਦੀਆਂ। ਹਿੱਪੀਆਂ ਦੀ ਪਹਿਲੀ ਪਸੰਦ ਹੈ Kasol. ਆਹ ਤਾਂ ਬਾਜ਼ਾਰ ਹੈ Kasol ਦਾ ਮੇਨ, ਜਿੱਥੇ ਆਪਾਂ ਪਹੁੰਚ ਗਏ ਹਾਂ। ਆਪਾਂ ਹੋਸਟਲ ਭਾਲਦੇ ਹਾਂ ਇੱਥੇ ਕੋਈ, ਜੇ ਮਿਲਦਾ ਤਾਂ ਆਪਾਂ ਨੂੰ। ਆਪਾਂ ਗੁਰਦੁਆਰਾ Manikaran ਸਾਹਿਬ ਤੋਂ ਚੱਲ ਕੇ Kasol ਆ ਗਏ। Kasol ਆਪਾਂ ਤਾਂ ਰੁਕੇ ਹਾਂ ਵੀ ਕੱਲ੍ਹ ਨੂੰ ਆਪਾਂ ਨੂੰ ਸ਼ਾਨਗੜ੍ਹ ਜਾਣਾ, ਇੱਥੋਂ ਸੌਖਾ ਰਹੂਗਾ। ਨਾਲੇ Kasol ਦਾ ਥੋੜ੍ਹਾ ਜਿਹਾ ਦੇਖਣਾ ਸੀਗਾ ਵੀ ਕੀ ਮਾਹੌਲ ਹੈ। ਇੱਥੇ ਇੱਕ ਹੋਸਟਲ ਹੈ, ਵੂਪਰਸ ਹੋਸਟਲ, ਉਹਦੇ ਵਿੱਚ ਆਪਾਂ ਇੱਕ ਬੈੱਡ ਲੈ ਲਿਆ। ਹੋਸਟਲ ਦਾ ਜਿਹੜਾ ਹੁਣ ਟ੍ਰੈਂਡ ਹੈ ਜਾਂ ਪ੍ਰਚਲਨ, ਉਹ ਤੁਹਾਨੂੰ ਦਿਖਾ ਦਿਆਂ ਮੈਂ। ਇੱਦਾਂ ਦਾ ਕਮਰਾ ਹੁੰਦਾ ਇੱਕ, ਕਮਰੇ ਦੇ ਵਿੱਚ ਬੈੱਡ ਬਣੇ ਹੁੰਦੇ ਆ, 6 ਬੈੱਡ ਲੱਗੇ ਹੋਏ ਆ। 6 ਬੈੱਡ ਦਾ ਇੱਕ ਕਾਮਨ ਕਮਰਾ ਹੈ ਤੇ ਇੱਧਰ ਦਾ ਸਾਂਝਾ ਬਾਥਰੂਮ ਹੈ। ਤੇ ਇਹ ਤੁਹਾਨੂੰ 400-500 ਰੁਪਏ ਦੇ ਵਿੱਚ ਇੱਕ ਬੈੱਡ ਮਿਲ ਜਾਂਦਾ, ਪਰ ਸਾਂਝਾ ਉਹਨਾਂ ਨਾਲ ਸ਼ੇਅਰ ਕਰਨਾ ਪੈਂਦਾ ਜਿਹੜੇ ਹੋਰ ਹੁੰਦੇ ਆ। ਹਜੇ ਖੈਰ ਇਕੱਲਾ ਹੀ ਹਾਂ ਮੈਂ, ਹੋਰ ਹੈ ਨਹੀਂ ਗਾ ਕੋਈ। ਤੇ ਇੱਥੇ ਰਵਾਂਗੇ ਅੱਜ ਆਪਾਂ ਰਾਤ। ਤੇ ਇਹਨਾਂ ਦਾ ਜਿਹੜਾ ਹੈਗਾ ਡਾਈਨਿੰਗ ਏਰੀਆ ਕਾਮਨ ਨੂੰ, ਉਹ ਸਾਰਾ ਦੇਖਾਂਗੇ। ਤੇ ਆਸੇ-ਪਾਸੇ ਜਿਹੜੀ ਹੈਗੀ ਆ ਪਾਰਵਤੀ ਨਦੀ ਦੇ ਪਾਸੇ ਵਗਦੀ ਨਦੀ ਤੇ ਪਾਰਵਤੀ ਨਦੀ ਦੇ ਆਲੇ ਦੁਆਲੇ ਜਿਹੜਾ ਹੈਗਾ ਉਹ ਵੀ ਮਾਹੌਲ ਦੇਖਾਂਗੇ। ਇੱਧਰੋਂ ਜਿਹੜੀ ਮੇਨ ਸੜਕ ਹੈ Kasol ਵਾਲੀ, ਉਹ ਵਗਦੀ ਹੈ। ਆਹ ਲਓ ਜੀ, ਪੀਲੇ ਰੰਗ ਦੀ ਪ੍ਰਾਪਰਟੀ ਤੇ ਥੱਲੇ ਆਪਣਾ ਖੜਾ ਬੁਲਟ। ਇੱਧਰ ਨੂੰ ਜਾਂਦਾ ਰਸਤਾ ਅੱਗੇ Manikaran ਸਾਹਿਬ ਨੂੰ।
ਸੰਘਣੇ, ਬਹੁਤ ਬਹੁਤ ਸੋਹਣੀ ਹੈ ਪਾਰਵਤੀ ਵੈਲੀ। ਸੰਘਣੇ ਦਰਖਤਾਂ ਦੇ ਵਿੱਚ ਉੱਪਰ ਉੱਚੇ ਉੱਚੇ ਜਿਹੜੇ ਹੈਗੇ ਆ ਦਰਖਤਾਂ ਦੇ ਵਿੱਚ ਐਨ ਘਿਰੀ ਹੋਈ ਹੈ। ਇੱਕ ਪਾਸੇ ਨਦੀ ਵਹਿੰਦੀ ਹੈ ਤੇ ਇੱਕ ਪਾਸੇ ਸੜਕ ਆ ਬਸ। ਇਹ ਆ ਆਪਣਾ ਡੋਰਮੈਟਰੀ। ਵੂਪਰਸ ਹੋਸਟਲ ਦੇ ਪਿੱਛੇ ਬਣਿਆ ਹੈ ਇੱਕ ਕੈਂਪ ਸਾਈਟ ਤੇ ਪਿੱਛੇ ਵਹਿੰਦੀ ਪਾਰਵਤੀ ਨਦੀ ਤੇ ਇੱਧਰ ਵੂਪਰਸ ਦੀ ਵਾਲ ਪੇਂਟਿੰਗ ਗੇਮ ਆਫ ਥਰੋਨਸ। ਕਿਆ ਬਾਤ ਹੈ। ਮੈਂ ਨਾਮ ਭੁੱਲ ਗਿਆ ਉਹਨਾਂ ਦੇ। ਆਹ ਸੀਗੀ ਮਦਰ ਡਰੈਗਨ, ਉਹ ਜੌਨ ਸਟਾਰਕ ਸੀਗਾ ਤੇ ਆਹ ਸਿਲਵੈਸਟਰ ਸੀਗਾ। ਕਾਫੀ ਕੁਛ ਹੈ। ਆਹ ਇਹਨਾਂ ਦਾ ਬੈਠਣ ਦਾ ਏਰੀਆ, ਸ਼ਾਮ ਨੂੰ ਬਹਿੰਦੇ ਆ ਇਹ ਇੱਥੇ। ਤੇ ਉੱਧਰ ਜਿਮ ਵਾਸਤੇ ਸਮਾਨ ਰੱਖਿਆ ਹੋਇਆ। ਸੋਹਣਾ ਹੁੰਦਾ ਮਾਹੌਲ ਇਹਨਾਂ ਹੋਸਟਲਾਂ ਦਾ ਤੇ ਵਧੀਆ ਕਮਿਊਨਿਟੀ, ਵੱਖ-ਵੱਖ ਕਮਿਊਨਿਟੀ ਦੇ ਵੱਖ-ਵੱਖ ਪ੍ਰਾਂਤਾਂ ਦੇ ਲੋਕ ਆ ਕੇ ਇੱਥੇ ਬੈਠਦੇ ਆ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਸਫ਼ਰ ਦੀਆਂ ਗੱਲਾਂ ਸਾਂਝੀਆਂ ਕਰਦੇ ਆ। ਬਹੁਤ ਵੱਡੇ ਫੈਨ ਆ ਇਹ ਗੇਮ ਆਫ ਥਰੋਨਸ ਦੇ। ਗੇਮ ਆਫ ਥਰੋਨ the theme ਦਿੱਤਾ ਹੋਇਆ ਇਹਨਾਂ ਨੇ ਆਪਦੇ ਸਾਰੇ ਹੋਸਟਲ ਨੂੰ, ਵੂਪਰਸ ਹੋਸਟਲ, YouTube ਤੇ ਤੇ Instagram ਤੇ। ਤੇ ਆਪਾਂ ਨੂੰ ਜਿਹੜਾ ਇਹਨਾਂ ਨੇ ਕਮਰਾ ਦਿੱਤਾ, ਉਹ ਹੈਗਾ ਸਟਾਰਕ ਫੈਮਿਲੀ ਦਾ। ਸਟਾਰਕ। ਸ਼ੱਕ। ਹਜੇ ਤੱਕ ਤਾਂ ਇੱਥੇ ਕੋਈ ਹੋਰ ਗੈਸਟ ਨਹੀਂ ਆਇਆ, ਇਕੱਲਾ ਮੈਂ ਹੀ ਹਾਂ। ਕੇਰਾਂ ਇਸ ਰੂਮ ਦੇ ਮਾਲਕ ਆਪਾਂ ਹੀ ਹਾਂ।